21 ਰੁਪਏ ਦੀ ਸ਼ੱਕਰ ਵੰਡੋ, ਬਾਬਾ ਜਿੱਤੋ ਮਾਂ ਦੀ, ਬਾਬਾ ਜਿੱਤੋ ਲੋਕਾਂ ਸੁਖ ਸ਼ਾਂਤੀ ਤੇ ਰੱਖਿਆ ਕਰੇ ਸਾਰੇ ਜਿੱਤੋ ਦੀ। ਬਾਬਾ ਸਾਡੇ ਕੋਲ ਆਏ ਨਾ, ਕਹਿੰਦੇ ਨੇ ਸਾਡੀ ਰਜਿਸਟਰੀ ਹੋ ਜਾਏ, ਇੱਕ ਬੱਚੇ ਦੀ ਸ਼ਾਦੀ ਹੋ ਜਾਏ। ਇਹ ਬਾਬਾ ਅਗਲੇ ਮੇਲੇ ਤੇ
ਹਾਂਜੀ ਸਰ, ਅੱਜ ਬਾਬਾ ਜੀਤੋ ਮਲ ਜੀ ਦੇ ਮੰਦਿਰ ਤੇ ਨਮਸਤਕ ਹੋਣ ਆਏ, ਕੀ ਕਹਿਣਾ ਚਾਹੁੰਦੇ ਨੇ ਭਗਤਾਂ ਨੂੰ?
ਜੈ ਬਾਬਾ ਜੀਤੋ, ਜੈ ਬੁਆ ਕੌੜੀ। ਅੱਜ ਅਸ ਬਾਬਾ ਜੀ ਦੇ ਦੇਵਸਥਾਨ ਔਰ ਬੁਆ ਕੌੜੀ ਜੀ ਦੇ ਦੇਵਸਥਾਨ ਅੱਜ ਇੱਥੈ ਅਸ ਆਏ ਹਾਂ। ਮੇਰੇ ਕन्नै ਮੇਰੇ ਸਰਪੰਚ ਪ੍ਰੇਮ ਸਿੰਘ ਜੀ, ਵਿਕਰਮ ਹੋਰ ਨੇ, ਸੋਹਣ ਸਿੰਘ ਜੀ ਨੇ, ਗੁਲਸ਼ਨ ਸ਼ਰਮਾ ਜੀ ਨੇ, ਤਿਲਕ ਹੋਰ ਨੇ, ਸਰਨ ਸਿੰਘ ਹੋਰ ਨੇ, ਬਾਕੀ ਸਾਰੇ ਜਿੰਨੇ ਵੀ ਇੱਥੈ ਮੇਰੇ ਕन्नै ਸਾਥੀ ਆਏ ਦੇ ਨੇ, ਮੈਂ ਸਾਰੇ ਸਾਥੀਆਂ ਦੀ ਅੱਜ ਇਸ ਪਰਵ ਦੀ, ਇਸ ਦਿਹਾੜੇ ਦੀ ਮੁਬਾਰਕਬਾਦ ਦਿੰਨਾ। ਜਿਹੜਾ ਇਹ ਇੱਕ ਸਾਲ ਬਾਅਦ ਜਿਹੜਾ ਮੇਲਾ ਆਂਦਾ ਹੈ, ਉਹ ਮੇਲੇ ਦੇ ਦੌਰਾਨ ਤੁਸੀਂ ਦੇਖਿਆ ਕਿ ਲੋਕ ਝਿੜੀ ਦਾ ਇੱਥੇ ਜਿਹੜਾ ਇਸ਼ਨਾਨ ਕਰਨ ਆਉਂਦੇ ਨੇ, ਇੱਥੇ ਇਸ਼ਨਾਨ ਕਰੀਏ ਦੁਬਾਰਾ ਵਾਪਸ ਜਾਂਦੇ ਨੇ। ਬਾਬਾ ਜਿੱਤੋ ਦੇ ਇਸ ਦੇਵ ਸਥਾਨ ਉੱਪਰ ਜਿਨ੍ਹੇਂ ਲੋकेਂ ਉਹਲੇ ਦਾ ਬਾਬਾ ਜਿੱਤੋ ਦਾ ਇੱਥੇ ਅੰਨ ਖਾਧੇ ਦਾ ਹੈ ਔਰ ਬਾਬਾ ਜਿੱਤੋ ਕन्नै ਜਿਹੜੀ ਉੰਦੇ ਉੱਪਰ ਜਿਹੜਾ ਉਹਲਾ ਅਤਿਆਚਾਰ ਹੋਇਆ, ਅੱਜ ਉਹ ਲੋਕ ਸਾਰੇ ਇੱਥੇ ਆਉਂਦੇ ਨੇ ਔਰ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਨੇ। ਤੁੰਦੇ ਮਾਧਿਅਮ ਕन्नै ਇੱਕ ਮੈਂ ਅਪੀਲ ਕਰਨਾ ਚਾਹੁੰਦਾ ਲੋकेਂ ਕन्नै, ਮੈਂ ਵੀ ਲੋकेਂ का ਗੁਜ਼ਾਰਿਸ਼ ਕਰੂੰ ਔਰ ਆਪੂ ਵੀ ਇਹਦੇ ਪਰ ਪ੍ਰਯਾਸ ਕਰੂੰ ਕਿ ਅਸ ਦਿਖਾ ਦੇ ਜਿ'याਂ ਲੋਕ ਬਾਹਰ ਡਸਟਬਿਨ ਨਹੀਂ ਲਾਏ ਦੇ, ਡਿਸਪੋਜ਼ਲ ਸਾਰੀ ਬਾਹਰ ਸੁੱਟੀ ਦੀ ਹੈ, ਨਿਕਲਣੇ ਵਿੱਚੇ ਬੜਾ ਮੁਸ਼ਕਿਲ ਹੋਆ ਦਾ। ਮੁਸ਼ਕਿਲ ਇਸ ਵਜ੍ਹਾ ਕन्नै ਹੋਆ ਦਾ ਕਿ ਥੱਲੇ ਪੈਰੇਂ ਵਿੱਚ ਅਨਾਜ ਗੈ ਜਿਹੜਾ ਅਸ ਖੜਨੇ ਆਂ, ਉ'ऐ ਇੱਥੈ ਉਹ ਸਾਰਾ ਵੇਸਟ ਹੋਏ ਦਾ। ਔਰ ਜਿੰਨੇ ਵੀ ਡਿਸਪੋਜ਼ਲ ਸਾਰੀ ਥੱਲੇ ਸੁੱਟੀ ਦੀ ਹੈ, ਇਹਦੇ ਪਰ ਥੋੜਾ ਮੇਰੀ ਲੋकेਂ ਅਗੇਂ ਵੀ ਗੁਜ਼ਾਰਿਸ਼ ਹੈ ਕਿ ਇਸ ਚੀਜ਼ ਪਰ ਧਿਆਨ ਦਿੱਤਾ ਜਾ ਔਰ ਖਾਸ ਕਰੀਏ ਐਡਮਿਨਿਸਟ੍ਰੇਸ਼ਨ ਇਸ ਚੀਜ਼ ਦਾ ਧਿਆਨ ਰੱਖੇ ਕਿ ਹਰ ਸਾਲ ਦੇਖੋ ਤੁਸ ਆਣੇ ਵਾਲੇ ਜਿੰਨੇ ਵਾਰ ਵੀ ਮੇਲਾ ਆਇਆ, ਮੇਲੇ ਦੀ ਜਿਹੜੀ ਬਿੱਡ ਆ ਉਹ ਵੱਧਦੇ ਜਾ ਦੀ ਹੈ। ਇਸ ਬਿੱਡ ਦਾ ਜਿਹੜਾ ਬੋਝ ਆ ਉਹ ਆਮ ਜਨਤਾ ਪਰ ਪਵਾ ਕਰਦਾ ਹੈ। ਆਮ ਜਨਤਾ, ਇਹ ਜਿਹੜਾ ਮੇਲਾ ਹੈ ਕਿਸਾਨਾਂ ਦਾ ਮੇਲਾ ਹਾ, ਗਰੀਬੀਂ ਦਾ ਮੇਲਾ ਹਾ। ਇਸ ਮੇਲੇ ਦੀ ਕੁਛ ਹੋਰ ਦਿਸ਼ਾ ਵਿੱਚ ਲੈਣੇ ਦਾ ਪ੍ਰਯਾਸ ਕੀਤਾ ਜਾ ਕਰਦਾ ਹੈ।
इक किसान, इक फार्मर जिसलै अपनी फसल बेचदा हा, अपना जिसलै दाने बेचदा हा, ओह्दे बाद च ओह् मेले च आंदा हा। मेले च आनियै ओह् अपने कोई औजार खरीददा, चाहे खुरपा होऐ, रुंबी होऐ, हल होऐ, पंजाली होऐ। सरपंच साहब, इत्थूं आनियै इ'यै खरीददे हे लोक। अज्ज इस मेले दी इक बिजनेस सैक्टर आह्ली तरफ लेने दा इ'नें प्रयास कीता जा करदा ऐ। एह् कदें बी बर्दाश्त नहीं कीता जाग। और आने आह्ला समें जेह्ड़ा अगली बारी अस दसगे इ'नें मेला कि'यां कराया जाग और लोकें दी भरपूर सुविधा दित्ती जाग। इस मेले दे कन्नै जेह्ड़े लोक साढ़े बाहर दे जुड़े, पंजाब तक लोक आंदे, हरियाणा तक लोक आंदे न, अगर एडमिनिस्ट्रेशन एड्डे एड्डे वादे करदी ऐ ते लोकें दी सुविधा बी देनी चाहिदी।
ਹਾਂਜੀ ਭਗਤ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਬਿੱਟੂ ਪੁਜਾਰੀ।
ਅੱਜ ਬੁਆ ਦਾਤੀ ਦੇ ਦਰਬਾਰ 'ਤੇ ਪਹੁੰਚੇ ਆ, ਕੀ ਇੱਥੋਂ ਦੀ ਮਹਾਨਤਾ ਵਾ, ਕੀ ਇੱਥੋਂ ਦਾ ਇਤਿਹਾਸ ਆ?
ਇੱਥੇ ਇਤਿਹਾਸ ਹੈ ਜੀ, ਇਹ ਬਾਬਾ ਜੀ ਦੇ ਬੂਆ ਕੌੜੀ ਨਾ ਜਿਹੜੇ, ਇਹ ਗਾਰ ਕਟੜਾ ਦੇ ਰਹਿਣ ਵਾਲੇ ਨੇ। ਇੱਥੇ ਇਹਨੇ ਰਾਹੀ ਬਾਹੀ ਕੀਤੀ ਹੈ। ਇੱਥੇ ਬਾਬੇ ਦਾ ਤਲਾਅ, ਇਹ ਜਿਹੜਾ ਤਲਾਅ ਹੈ ਨਾ ਬਣੇ ਦਾ, ਇਹ ਬਾਬਾ ਜੀ ਨੇ ਆਪਣੇ ਹੱਥੀਂ ਬਣਾਏ ਦਾ ਹੈ। ਇਹਦਾ ਇਹ ਹੈ ਕਿ ਇੱਥੇ ਨਹਾਣੇ ਕੰਨੈ ਸਰੀਰ ਦੇ ਜਿਹੜੇ ਬੜੇ ਕਸ਼ਟ ਦੂਰ ਹੁੰਦੇ ਨੇ। ਕੋਈ ਵੀ ਕੋਈ ਚਮੜੀ ਦਾ ਰੋਗ ਹੈ ਜਾਂ ਕਿਸੇ ਦੇ ਘਰ ਕੋਈ ਬੱਚਾ ਨਹੀਂ ਹੁੰਦਾ, ਔਲਾਦ ਨਹੀਂ ਹੁੰਦੀ, ਉਹ ਇੱਥੇ ਇਸ਼ਨਾਨ ਕਰਨੇ ਕੰਨੈ ਜਿਹੜਾ ਉਹ ਸਭ ਠੀਕ ਹੋਈ ਜਾਂਦਾ ਹੈ। ਮਤਲਬ ਬਾਬਾ ਜੀ ਨੇ ਇੱਥੇ ਖੇਤੀਬਾੜੀ ਕੀਤੀ ਦੀ ਹੈ, ਸ਼ਹੀਦ ਉੱਥੇ ਇੱਥੇ ਗੈ ਹੋਏ ਦੇ ਨੇ। ਜਿਹੜਾ ਅੱਗੇ ਬੜਾ ਝਿੜੀ ਮੰਦਿਰ ਹੈ, ਉੱਥੇ ਇਹਦਾ ਸੰਸਕਾਰ ਹੋਏ ਦਾ ਹੈ।
ਭਗਤ ਜੀ, ਇੱਕ ਸ਼ੱਕਰ ਦਾ ਪ੍ਰਸ਼ਾਦ ਦਿੱਤਾ ਜਾ ਰਿਹਾ ਵਾ, ਹਾਂਜੀ। ਇਹਦੀ ਕੀ ਮਹਾਨਤਾ ਵਾ?
ਸ਼ੱਕਰ ਦਾ ਇਹ ਹੈ ਕਿ ਜਿੰਦੇ ਕੋਈ ਬੱਚੇ ਮਿੱਟੀ ਖਾਂਦੇ ਨੇ, ਉਹ ਇਹ ਸ਼ੱਕਰ ਗੀ ਖਿਲਾਣ ਤੇ ਉਹਦੇ ਕन्नै ਬੱਚੇ ਛੋੜੀ ਉੱਠਦੇ ਨੇ, ਜਾਂ ਕੋਈ ਕੁਸੈ ਗੀ ਕੋਈ ਰੋਗ ਹੋਏ ਦਾ ਚਮੜੀ ਦਾ, ਉਹ ਸ਼ੱਕਰ ਲਾਓ ਉੱਥੇ, ਉਹ ਠੀਕ ਹੋਈ ਜਾਂਦਾ।
ਭਗਤ ਜੀ, ਇੱਥੇ ਦੇਖਿਆ ਗਿਆ ਵਾ ਚੌਲ ਤੇ ਮਾਂਹ ਦਾ ਜਿਹੜਾ ਵਾ ਸੰਗਤਾਂ ਦੇ ਵੱਲੋਂ, ਜਿਹੜੇ ਭਗਤ ਆ ਰਹੇ ਉਹਨਾਂ ਵੱਲੋਂ ਚੜ੍ਹਾਵਾ ਚੜ੍ਹਾਇਆ ਜਾ ਰਿਹਾ, ਉਸ ਦਾ ਵੀ ਕੋਈ ਇੱਥੇ
ਇਹਦਾ ਇਹ ਹੈ ਜੀ ਕਿ ਜਿਹੜਾ ਨਵੀਂ ਫਸਲ ਨਿਕਲਦੀ ਨਾ, ਉਹ ਨਵੀਂ ਫਸਲ ਉੱਪਰ ਲੋਕ ਜਿਹੜੇ ਨੇ ਬਾਬਾ ਜੀ ਦਾ ਪਹਿਲਾਂ ਚੜ੍ਹਾਈਆ, ਫਿਰ ਆਪੇ ਖਾਣਾ ਸ਼ੁਰੂ ਕਰਦੇ ਨੇ ਉਹਦੇ ਬਾਅਦ।
ਕੀ ਕਹਿਣਾ ਚਾਹੁੰਦੇ ਜੇ ਦੂਰ ਦੁਰੇਡੇ ਦੇ ਭਗਤਾਂ ਨੂੰ? ਕੁਝ ਭਗਤਾਂ ਨੂੰ ਇੱਥੋਂ ਦੇ ਇਤਿਹਾਸ ਦਾ ਜਾਂ ਇਸ ਮੰਦਿਰ ਬਾਰੇ ਜਾਣਕਾਰੀ ਨਹੀਂ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਦੇ?
ਉਹਨਾਂ ਦਾ ਜੀ ਅੱਜ ਕੱਲ੍ਹ ਤੇ ਸਾਰਾ YouTube ਪਰ ਵੀ ਆਵਾ ਦਾ, ਇਹਦੀਆਂ ਕਿਤਾਬਾਂ ਵੀ ਛਪੀ ਦੀਆਂ ਨੇ, ਉਹਦੀ ਜਾਣਕਾਰੀ ਲੈ ਸਕਦੇ ਨੇ ਉੱਥੋਂ। ਅੱਜ ਅਗਰ ਸਾਡੇ ਕੋਲ ਕੋਈ ਆਵੇ, ਅਸੀਂ ਵੀ ਦਿੰਦੇ ਹਾਂ ਉਹਨਾਂ ਦੀ ਜਾਣਕਾਰੀ।
ਇਹ ਜਿਹੜਾ ਵਾ ਮੇਲਾ ਵਾ ਹਰ ਸਾਲ ਕਿਹੜੇ ਮਹੀਨੇ 'ਚ ਲੱਗਿਆ ਜਾਂਦਾ ਵਾ, ਇਸ ਬਾਰੇ?
ਇਹ ਕਾਰਤਿਕ ਦੀ ਪੂਰਨਮਾਸ਼ੀ ਆਂਦੀ ਨਾ ਜਿਹੜੀ, ਜਿਸ ਦਿਨ ਗੁਰੂ ਨਾਨਕ ਦਾ ਬਰਥਡੇ ਹੁੰਦਾ ਹੈ, ਉਸ ਦਿਨ ਜਿਹੜਾ ਇਹ ਮੇਲਾ ਇੱਥੇ ਹੁੰਦਾ ਹੈ। ਹਰ
ਕਿੰਨੀ ਕੁ ਸੰਗਤ ਜਿਹੜੇ, ਕਿੰਨੇ ਕੁ ਭਗਤ ਜਿਹੜੇ ਆ ਇੱਥੇ ਨਤਮਸਤਕ ਹੋ ਜਾਂਦੇ ਨੇ?
ਕਮ ਸੇ ਕਮ ਵੀ 7-8 ਲੱਖ, 10 ਲੱਖ ਤੋੜੀ ਪੁੱਜੀ ਜਾਂਦੇ ਨੇ।